ਤੇ ਦੋ ਮਿੰਟ ਲਈ ਮੈਂ ਬੇਨਤੀ ਕਰਾਂਗਾ ਭਾਈ ਗੁਰਦੀਪ ਸਿੰਘ ਜੀ ਹੋਰਾਂ ਨੂੰ ਵੀ ਕਿ ਉਹ ਵੀ ਦੋ ਚੰਦ ਸ਼ਬਦ ਸੰਗਤਾਂ ਦੇ ਨਾਲ ਸਾਂਝੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਅੱਜ ਗਿਆਨੀ ਦਇਆ ਸਿੰਘ ਜੀ ਦਿਲਬਰ, ਜੋ ਕਿ ਢਾਡੀ ਜਗਤ ਦੀ ਇੱਕ ਮਾਇਆ ਨਾਜ਼ ਸ਼ਖਸੀਅਤ ਹੋਏ ਹਨ, ਉਹਨਾਂ ਬਾਰੇ ਚੰਗਿਆੜਾ ਸਾਹਿਬ ਜੀ ਨੇ ਬੜੇ ਵਿਸਤਾਰ ਪੂਰਵਕ ਦੱਸਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਗੱਲਾਂ ਨੂੰ ਦੁਹਰਾਉਣ ਦੀ ਕੋਈ ਲੋੜ ਬਾਕੀ ਨਹੀਂ ਰਹਿ ਜਾਂਦੀ। ਤੇ ਦਿਲਬਰ ਸਾਹਿਬ ਦੀ ਯਾਦ ਦੇ ਵਿੱਚ ਜੋ ਅੱਜ ਢਾਡੀ ਸੰਗੀਤ ਵਿਦਿਆਲੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਤੇ ਮੈਂ ਇਸ ਮੌਕੇ ਤੇ ਮੁਬਾਰਕਬਾਦ ਦਿੰਦਾ ਹਾਂ। ਬੇਸ਼ੱਕ ਪ੍ਰੋਫੈਸਰ ਸਰੂਪ ਸਿੰਘ ਸਰੂਪ ਮੇਰੇ ਸੰਗੀਤਕ ਉਸਤਾਦ, ਜਿਨ੍ਹਾਂ ਤੋਂ ਸੰਗੀਤਕ ਬਰੀਕੀਆਂ ਹਾਸਲ ਕੀਤੀਆਂ, ਮੇਰੇ ਸੰਗੀਤਕ ਉਸਤਾਦ ਹਨ, ਪਰ ਗਿਆਨੀ ਦਇਆ ਸਿੰਘ ਜੀ ਦਿਲਬਰ ਇਤਿਹਾਸ ਨੂੰ ਬਿਆਨ ਕਰਨ ਦੇ ਖੇਤਰ ਦੇ ਵਿੱਚ ਮੇਰੇ ਹਮੇਸ਼ਾ ਪ੍ਰੇਰਨਾ ਸਰੋਤ ਰਹੇ ਹਨ ਤੇ ਅੱਜ ਵੀ YouTube ਤੋਂ ਉਹਨਾਂ ਦੀਆਂ ਕੱਢ ਕੇ ਕੈਸਟਾਂ, ਜੋ ਵੀ ਉਹਨਾਂ ਦਾ ਮੈਟਰ ਹੈ, ਉਹਨੂੰ ਸਰਚ ਕਰੀਦਾ, ਉਹਨੂੰ ਵਾਚੀਦਾ, ਉਹਨੂੰ ਫੋਲੋ ਕਰੀਦਾ, ਉਹਨੂੰ ਫੇਰ ਜਾ ਕੇ ਸੰਗਤਾਂ ਦੇ ਨਾਲ ਸਾਂਝੇ ਕਰਦੇ ਹਾਂ। ਤੇ ਮੈਂ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਕਾਵਿ ਚਿੱਤਰ ਲਿਖੇ ਨੇ, ਕੁਲਜੀਤ ਸਿੰਘ ਦਿਲਬਰ ਸਾਹਿਬ ਨੂੰ ਵੀ ਪਤਾ।
ਜੀ ਜੀ।
ਤੇ ਜਦੋਂ ਮੈਂ ਇਹ ਸ਼ੁਰੂਆਤ ਕੀਤੀ ਤੇ ਉਸ ਵੇਲੇ ਮੇਰਾ ਖਿਆਲ ਅੱਠਵਾਂ ਨੌਵਾਂ ਇਹ ਕਵਿਤਾ ਸੀ ਮੇਰੀ ਤੇ ਦਇਆ ਸਿੰਘ ਦਿਲਬਰ ਸਾਹਿਬ ਜੀ ਬਾਰੇ, ਤੇ ਮੈਂ ਉਹੀ ਕਵਿਤਾ ਆਪ ਨਾਲ ਸਾਂਝੀ ਕਰਕੇ ਆਪ ਤੋਂ ਆਗਿਆ ਲੈ ਲੈਣੀ ਹੈ।
ਕਵਿਤਾ ਸੀ।
ਦਇਆ ਸਿੰਘ ਦਿਲਬਰ ਜੀ ਢਾਡੀ ਜਗਤ ਅੰਦਰ, ਦਇਆ ਸਿੰਘ ਦਿਲਬਰ ਜੀ ਢਾਡੀ ਜਗਤ ਅੰਦਰ ਅਤੀ ਸਤਿਕਾਰਯੋਗ ਉੱਚਾ ਸੁੱਚਾ ਨਾਂ ਸੀ।
ਵਾਹ।
ਦਇਆ ਸਿੰਘ ਦਿਲਬਰ ਜੀ ਢਾਡੀ ਜਗਤ ਅੰਦਰ ਅਤੀ ਸਤਿਕਾਰਯੋਗ ਉੱਚਾ ਸੁੱਚਾ ਨਾਂ ਸੀ, ਜਿਨ੍ਹਾਂ ਦੀ ਪ੍ਰਸਿੱਧੀ ਤਾਈਂ ਸਾਰਾ ਜੱਗ ਜਾਣਦਾ, ਸੰਗਤਾਂ ਦੇ ਦਿਲਾਂ 'ਚ ਬਣਾਈ ਉਹਨਾਂ ਥਾਂ ਸੀ।
ਬਣਾਈ ਉਸ ਥਾਂ
ਮੈਂ ਚਮਨ ਹਰਗੋਬਿੰਦਪੁਰੀ ਵਾਂਗੂ ਮੈਂ ਵੀ ਆਪ ਨੂੰ ਬੇਨਤੀ ਕਰਦਾ ਕਿ ਜੇ ਆਖਰੀ ਜਿਹੜਾ ਮਿਸਰਾ ਨਾ ਉਹਨੂੰ ਤੁਸੀਂ ਬੋਲ ਦਿਓ ਤਾਂ ਮੈਨੂੰ ਵੀ ਥੋੜਾ ਹੌਸਲਾ ਹੋ ਜਾਏਗਾ।
ਪਹਿਲਾ ਤੁਸੀਂ ਬੋਲੋ। ਵਾਹ ਵਾਹ।
ਦਇਆ ਸਿੰਘ ਦਿਲਬਰ ਜੀ ਦਾ ਢਾਡੀ ਜਗਤ ਵਿੱਚ ਅਤੀ ਸਤਿਕਾਰਯੋਗ ਉੱਚਾ ਸੁੱਚਾ ਨਾਂ ਸੀ, ਜਿਨ੍ਹਾਂ ਦੀ ਪ੍ਰਸਿੱਧੀ ਤਾਈਂ ਸਾਰਾ ਜੱਗ ਜਾਣਦਾ, ਸੰਗਤਾਂ ਦੇ ਦਿਲਾਂ 'ਚ ਬਣਾਈ ਉਹਨਾਂ ਥਾਂ
ਨਾ ਸੀ।
ਥਾਂ ਸੀ।
ਸੀ।
ਸਿੱਖ ਇਤਿਹਾਸ ਦਾ ਕੰਪਿਊਟਰ ਸਨ ਦਿਲਬਰ ਜੀ। ਸੰਧੂ ਸਾਹਿਬ ਨੇ ਜ਼ਿਕਰ ਕੀਤਾ ਨਾ, ਸਿੱਖ ਇਤਿਹਾਸ ਦਾ ਕੰਪਿਊਟਰ ਸਨ ਦਿਲਬਰ ਜੀ। ਸੱਚੀ ਗੱਲ ਆਖਾਂ ਉਹ ਤਾਂ ਢਾਡੀਆਂ ਦੀ ਮਾਂ ਸੀ। ਸੱਚੀ ਗੱਲ ਆਖਾਂ ਉਹ ਤਾਂ ਢਾਡੀਆਂ ਦੀ ਮਾਂ ਸੀ। ਸਟੇਜ ਦੇ ਉਹ ਧਣੀ ਸੀ, ਸਟੇਜ ਦੇ ਉਹ ਧਣੀ ਸੀ, ਸਰੋਤਿਆਂ ਨੂੰ ਕੀਲ ਲੈਂਦੇ। ਸਟੇਜ ਦੇ ਉਹ ਧਣੀ ਸੀ, ਸਰੋਤਿਆਂ ਨੂੰ ਕੀਲ ਲੈਂਦੇ। ਰਸਨਾ ਤੇ ਬਸ ਜਾਂਦੀ ਸਰਸਵਤੀ ਮਾਂ ਸੀ। ਦਰਜਨਾਂ ਕਿਤਾਬਾਂ ਦੇ ਲਿਖਾਰੀ ਸਨ ਦਿਲਬਰ ਜੀ। ਦਰਜਨਾਂ ਕਿਤਾਬਾਂ ਦੇ ਲਿਖਾਰੀ ਸਨ ਦਿਲਬਰ ਜੀ। ਸਾਹਿਤ ਪ੍ਰੇਮੀਆਂ ਲਈ ਰੂਹੇ ਰਵਾਂ ਸੀ। ਮਾਣ ਸਨਮਾਨ ਪਾਏ ਦੇਸ਼ਾਂ ਤੇ ਵਿਦੇਸ਼ਾਂ ਵਿੱਚ। ਅੱਜ ਕਿਸੇ ਨੂੰ ਇੱਕ ਕਦੇ ਗੁਰੂ ਘਰ ਤੋਂ ਨਾ ਸਰੋਪਾ ਮਿਲ ਜਾਵੇ ਤੇ ਉਹ ਆਂਢੀਆਂ ਗੁਆਂਢੀਆਂ ਦਿਖਾਉਂਦਾ ਫਿਰਦਾ, ਬੰਦਾ ਚੌੜਾ ਹੋ ਜਾਂਦਾ ਹੈ। ਮਾੜਾ ਮੋਟਾ ਕੋਈ ਸਨਮਾਨ ਮਿਲ ਜਾਵੇ, ਇੱਥੇ ਗਿਣਤੀ ਕੋਈ ਨਹੀਂ ਹੈ, ਬੇਅਥਾਹ ਦੇਸ਼ਾਂ ਵਿਦੇਸ਼ਾਂ। ਮਾਣ ਸਨਮਾਨ ਪਾਏ ਦੇਸ਼ਾਂ ਤੇ ਵਿਦੇਸ਼ਾਂ ਵਿੱਚ। ਹੰਕਾਰ ਅਭਿਮਾਨ ਲਈ ਉਹਨਾਂ ਦੇ ਦਿਲ ਥਾਂ ਸੀ। ਬੁਢਾਪੜੇ ਦੇ ਦੀਪ ਨਹੀਂ ਢਾਡੀਆਂ ਚ ਸਾਨੀ ਉਹਦਾ। ਬੁਢਾਪੜੇ ਦੇ ਦੀਪ ਨਹੀਂ ਢਾਡੀਆਂ ਚ ਸਾਨੀ ਉਹਦਾ। ਢਾਡੀ ਕਲਾ ਵਿੱਚ ਨਾਮ ਹੁਣ ਵੀ ਉਹ ਤਾਂ ਤੇ ਪਹਿਲਾਂ ਵੀ ਉਹ ਤਾਂ ਸੀ, ਪਹਿਲਾਂ ਵੀ ਉਹ ਤਾਂ ਸੀ। ਆਓ ਮੈਂ ਆਪ ਤੋਂ ਆਗਿਆ ਲੈਣਾ ਇਹ ਸਤਰਾਂ ਕਹਿ ਕੇ, ਦਇਆ ਸਿੰਘ ਦਿਲਬਰ ਜੀ ਬੇਸ਼ੱਕ ਗਏ ਉੱਥੇ, ਦਇਆ ਸਿੰਘ ਦਿਲਬਰ ਜੀ ਬੇਸ਼ੱਕ ਗਏ ਉੱਥੇ, ਜਿੱਥੋਂ ਮੁੜ ਕੇ ਕਦੇ ਨਹੀਂ ਆ ਸਕਦੇ। ਇੱਕ ਗੱਲ ਤਾਂ ਦਾਅਵੇ ਨਾਲ ਆਖਦਾ ਕਿ ਸਾਡੇ ਦਿਲਾਂ ਚੋਂ ਕਦੇ ਨਹੀਂ ਜਾ ਸਕਦੇ, ਸਾਡੇ ਦਿਲਾਂ ਚੋਂ ਕਦੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।